ਜੇਕਰ ਤੁਸੀਂ ਆਪਣੀ ਪਸੰਦ ਦੀ ਆਪਣੀ ਸੋਚ ਦੇ ਮੁਤਾਬਕ ਕੁੜੀ ਦੇ ਨਾਲ ਗੱਲਬਾਤ ਕਰਨੀ ਚਾਹੁੰਦੇ ਤਾਂ ਟੋਲ ਫਰੀ ਨੰਬਰ ਆਹਾ ਤੇ 550 ਰੁਪਇਆ ਇਹਦੀ ਮੈਂਬਰਸ਼ਿਪ ਫੀਸ ਆ ਜਿਹਦੇ ਵਿੱਚੋਂ ਲੁੱਤੀਆਂ ਗੱਲਾਂ ਕਰਦੀਆਂ ਜਿਹਦੇ ਵਿੱਚ ਉਹ ਅਯਾਸ਼ੀ ਦੀਆਂ ਗੱਲਾਂ ਕਰਦੀਆਂ ਜਿਹਦੇ ਵਿੱਚ ਉਹ ਆਪਣੇ ਅੰਗਾਂ ਦੇ ਬਾਰੇ ਗੱਲਾਂ ਕਰਦੀਆਂ ਤੇ ਪੰਜਾਬੀ ਹੀ ਥੱਲੇ ਗੱਲਾਂ ਕਰਦੇ ਆ ਸਾਨੂੰ ਵੀ ਮਿਲਦਾ ਕਦੇ ਆਪਾਂ ਵੀ ਮਿਲ ਗਏ ਆ ਵੀ ਕਰ ਲਈਏ ਉਹ ਵੀ ਕਰ ਲਈਏ ਜਿਹੜੇ ਫੋਲੋਅਰ ਵਧਾਉਣ ਵਾਲੀਆਂ ਇਹ ਅਖੌਤੀ ਪੰਜਾਬਿਣਾ ਲਹਣਤੀ ਜਿਹੜੀਆਂ ਬੀਬੀਆਂ ਜਾਂ ਬੰਦੇ ਆ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਵੀ ਮਾੜਾ ਮੋਟਾ ਕੁਝ ਨਾ ਕੁਝ ਸੋਚੋ ਇਹਨਾਂ ਫੋਲੋਅਰਾਂ ਨੇ ਨਾਲ ਨਹੀਂ ਜਾਣਾ ਪੰਜਾਬ ਜ਼ਹਿਨੀ ਤੌਰ ਨੇ ਉੱਤੇ ਬਰਬਾਦ ਹੋ ਚੁੱਕਿਆ ਹੈ ਅਖਬਾਰਾਂ ਦੇ ਵਿੱਚ ਹਰ ਰੋਜ਼ ਬਰੌਸ਼ਰ ਆਉਂਦੇ ਆ ਜਿਹਨੂੰ ਅਸੀਂ ਪੈਂਫਲਟ ਕਹਿੰਦੇ ਜਿਹਨੂੰ ਅਸੀਂ ਵਰਕਾ ਕਹਿੰਦੇ ਮਸ਼ਹੂਰੀ ਵਾਲਾ ਵਰਕਾ ਉਹਦੇ ਬੱਚੇ ਵੀ ਹੁੰਦਾ ਜਿਕੇ ਫਲਾਣੇ ਥਾਂ ਦੇ ਉੱਤੇ ਆਹ ਸੈਂਟਰ ਖੁੱਲ ਗਿਆ ਫਲਾਣੇ ਥਾਂ ਦੇ ਉੱਤੇ ਡਾਕਟਰ ਕੋਲ ਦਵਾਈ ਲੈ ਲੋ ਫਲਾਣੀ ਥਾਂ ਦੇ ਉੱਤੇ ਕੱਪੜੇ ਖਰੀਦ ਲੋ ਫਲਾਣੀ ਥਾਂ ਦੇ ਉੱਤੇ ਆਹ ਕੁਝ ਹੋ ਗਿਆ ਪਰ ਇੱਕ ਪੈਂਫਲੇਟ ਨੇ ਮੇਰਾ ਧਿਆਨ ਖਿੱਚਿਆ ਲੰਘੇ ਕੱਲ ਉਹਦੇ ਵਿੱਚ ਲਿਖਿਆ ਸੀ ਕਿ ਪੰਜਾਬ ਦੇ ਐਸ ਹਿੱਸੇ ਦੇ ਵਿੱਚ ਚਲੋ ਮੈਂ ਜ਼ਿਕਰ ਨਹੀਂ ਕਰਦਾ ਮੈਂ ਕਿਹੜਾ ਮਸ਼ਹੂਰੀ ਕਰਨੀ ਉਹਦੀ ਉਰ ਤੇ ਲਿਖਿਆ ਸੀ ਕਿ ਫਰੈਂਡਸ਼ਿਪ ਸੈਂਟਰ ਖੁੱਲ ਗਿਆ ਜੇਕਰ ਤੁਸੀਂ ਆਪਣੀ ਪਸੰਦ ਦੀ ਆਪਣੀ ਸੋਚ ਦੇ ਮੁਤਾਬਕ ਕੁੜੀ ਦੇ ਨਾਲ ਗੱਲਬਾਤ ਕਰਨੀ ਚਾਹੁੰਦੇ ਤਾਂ ਟੋਲ ਫਰੀ ਨੰਬਰ ਆਹਾ ਤੇ 550 ਰੁਪਇਆ ਇਹਦੀ ਮੈਂਬਰਸ਼ਿਪ ਫੀਸ ਆ ਕੁਝ ਗੱਲਬਾਤ ਕਰੋ ਤੁਸੀਂ ਉਹਨੂੰ ਮਿਲ ਨਹੀਂ ਸਕਦੇ ਹੋ ਤੁਸੀਂ ਆਪਣੇ ਗਮ ਤੁਸੀਂ ਆਪਣੇ ਦੁੱਖ ਤੁਸੀਂ ਆਪਣੀਆਂ ਹਸਰਤਾਂ ਪੂਰੀਆਂ ਕਰ ਸਕਦੇ ਹੋ ਦੁੱਖ ਹਰਦੇ ਭੁੱਲ ਸਕਦੇ ਹੋ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਵੱਲੋਂ ਪੰਜਾਬੀਆਂ ਨੂੰ ਖਿੱਚਣ ਦੇ ਲਈ ਪੰਜਾਬਣਾਂ ਦਾ ਸਹਾਰਾ ਲਿਆ ਜਾਵੇ ਤੇ ਇਹ ਗੱਲ ਕਹੀ ਜਾਵੇ ਕਿ ਪੈਸੇ ਕਮਾਉਣ ਦੇ ਲਈ ਇਹ ਸਾਰਾ ਕੁਝ ਕਰਨਾ ਜ਼ਰੂਰੀ ਹੋ ਗਿਆ ਤਾਂ ਮੈਨੂੰ ਦੁੱਖ ਨਹੀਂ ਲੱਗਦਾ ਤੇ ਇਸ ਗੱਲ ਦੇ ਉੱਤੇ ਚਿਤ ਕਰਦਾ ਵੀ ਲਾਹਣਤ ਵੀ ਪਾਵਾ ਉਹਨਾਂ ਲੋਕਾਂ ਤੇ ਜਿਹੜੇ ਇਹਨੂੰ ਬਿਜ਼ਨਸ ਬਣਾਈ ਬੈਠੇ ਆ ਪਰ ਤੁਸੀਂ ਮਾੜਾ ਕਿਹਨੂੰ ਕਿਹਨੂੰ ਕਹੋਗੇ ਪੰਜਾਬ ਦੇ ਵਿੱਚ ਕਿਹੜੇ ਬੰਦੇ ਨੂੰ ਮਾੜਾ ਕਹੋਗੇ ਇਸ ਮਾਮਲੇ 'ਚ ਕਿਹੜੇ ਬੰਦੇ ਨੂੰ ਚੰਗਾ ਇੰਸਟਾਗ੍ਰam ਦੇ ਉੱਤੇ ਜਾ ਕੇ ਦੇਖੋ ਪੰਜਾਬਣਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬਣਾਂ ਦੇ ਇਹੋ ਜਿਹੇ ਸੋਸ਼ਲ ਮੀਡੀਆ ਅਕਾਊਂਟ ਬਣੇ ਆ ਇੰਸਟਾਗ੍ਰam ਅਕਾਊਂਟ ਬਣੇ ਆ ਜਿਦੇ ਵਿੱਚੋਂ ਲੁੱਤੀਆਂ ਗੱਲਾਂ ਕਰਦੀਆਂ ਜਿਦੇ ਵਿੱਚੋਂ ਅਯਾਸ਼ੀ ਦੀਆਂ ਗੱਲਾਂ ਕਰਦੀਆਂ ਜਿਦੇ ਵਿੱਚ ਉਹ ਆਪਣੇ ਅੰਗਾਂ ਦੇ ਬਾਰੇ ਗੱਲਾਂ ਕਰਦੀਆਂ ਜਿਦੇ ਵਿੱਚੋਂ ਦੱਸਦੀਆਂ ਕਿ ਮੈਨੂੰ ਕੀ ਪਸੰਦ ਆ ਰਾਤ ਨੂੰ ਕੀ ਪਸੰਦ ਆ ਦਿਨੇ ਕੀ ਪਸੰਦ ਆ ਤੇ ਪੰਜਾਬੀ ਵੀ ਥੱਲੇ ਇਹ ਗੱਲਾਂ ਕਰਦੇ ਆ ਸਾਨੂੰ ਵੀ ਮਿਲਣਾ ਕਦੇ ਆਪਾਂ ਵੀ ਮਿਲ ਗਏ ਆ ਵੀ ਕਰ ਲਈਏ ਉਹ ਵੀ ਕਰ ਲਏ ਯਾਨੀ ਕਿ ਆਵਾ ਉਤਿਆ ਪਿਆ ਤੁਸੀਂ ਅੱਜ ਦੀ ਤਰੀਕ ਵਿੱਚ ਨਾ ਕੱਲੇ ਬੰਦਿਆਂ ਨੂੰ ਮਾੜਾ ਕਿ ਸਿਰ ਨਾ ਕਲੀਆਂ ਔਰਤਾਂ ਨੂੰ ਹਰ ਬੰਦਾ ਅੱਜ ਕੱਲ ਫੋਲੋਅਰ ਦੀ ਭਾਲ ਦੇ ਵਿੱਚ ਹੈ ਵਿਰਲੇ ਟਾਮੇ ਜਿਹੜੇ ਚੰਗੇ ਕੰਟੈਂਟ ਦੇ ਨਾਲ ਅੱਗੇ ਵਧਦੇ ਆ ਪਰ ਅੱਜ ਕੱਲ ਤਨ ਵੇਚਣਾ ਤੇ ਤਨ ਦੀ ਨਮائش ਕਰਨਾ ਤਾਂ ਫੈਸ਼ਨ ਦਾ ਹਿੱਸਾ ਬਣ ਗਿਆ ਇਹਨੂੰ ਕਾਰੋਬਾਰ ਕਹਿ ਜਾਣ ਲੱਗ ਪਿਆ ਬੇੜਾ ਗਰਕ ਹੋਈ ਸੋਚਦਾ ਇਸ ਤੋਂ ਵੱਡਾ ਨਮੂਨਾ ਕਿਹੜਾ ਜਿਹੜੀਆਂ ਗੱਲਾਂ ਨੂੰ ਅਸੀਂ ਕਦੇ ਅਣਖ ਦੀਆਂ ਪ੍ਰਤੀਕ ਮੰਨਦੇ ਸੀ ਤੇ ਕਹਨੇ ਸੇ ਵੀ ਆ ਗੱਲਾਂ ਬਦਨਾਮੀ ਇਹਨਾਂ ਪ੍ਰਤੀਕਾਂ ਬਦਨਾਮੀ ਵਾਲੀਆਂ ਅਣਖਡੀਆਂ ਪ੍ਰਤੀਕ ਬਣੀਆਂ ਤੇ ਅਣਖਡੀਆਂ ਪ੍ਰਤੀਕ ਗੱਲਾਂ ਜਿਹੜੀਆਂ ਉਹ ਇਸ ਵੇਲੇ ਕਮਜ਼ੋਰੀ ਦੀ ਨਿਸ਼ਾਨੀ ਮੰਨਣ ਲੱਗ ਪਏ ਵੀ ਯਾਰ ਇਹ ਤਾਂ ਇਸ ਵੇਲੇ ਦਾ ਕੋਈ ਹੈ ਹੀ ਨਹੀਂ ਇਹਦੀ ਸੋਚ ਨਹੀਂ ਵੱਡੀ ਇਹ ਤਾਂ ਜੀ ਬੋਲਡ ਨਹੀਂ ਹੈਗਾ ਇਹ ਮਾਡਰਨ ਨਹੀਂ ਹੈਗਾ ਮਾਡਰਨਤਾ ਦੇ ਨਾਂ ਦੇ ਉੱਤੇ ਬੋਲਡ ਹੋਣ ਦੇ ਨਾਂ ਦੇ ਉੱਤੇ ਆਧੁਨਿਕ ਹੋਣ ਦੇ ਨਾਂ ਦੇ ਉੱਤੇ ਲੀੜੇ ਮੁਕਤ ਹੋ ਰਹੀਆਂ ਪੰਜਾਬਣਾ ਨੰਗੀਆਂ ਹੋ ਰਹੀਆਂ ਪੰਜਾਬਣਾ ਆ ਯਾਸ਼ੀ ਵਾਸਤੇ ਆਵਾਜ਼ਾਂ ਮਾਰ ਰਹੀਆਂ ਪੰਜਾਬਣਾ ਭਾਵੇਂ ਉਹ ਕੁੱਲ ਪੰਜਾਬਣਾਂ ਦਾ ਇੱਕ ਪੀਸ ਦੀ ਹਿੱਸਾ ਹੋਣ ਤੇ ਕੁੱਲ ਪੰਜਾਬਣਾਂ ਦਾ ਭਾਵੇਂ 10% ਹਿੱਸਾ ਹੋਣ ਇਸ ਗੱਲ ਦੇ ਉੱਤੇ ਦੁੱਖ ਹੁੰਦਾ ਕਿ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ ਹਾਂ ਕਿੰਨੀਆਂ ਹੀ ਇਸ ਵੇਲੇ ਵੈਬਸਾਈਟਾਂ ਕਿੰਨੀਆਂ ਹੀ ਇਸ ਵੇਲੇ ਐਪਸ ਆ ਜਿਨ੍ਹਾਂ ਦੇ ਉੱਤੇ ਇਹ ਲਿਖਿਆ ਹੁੰਦਾ ਜੀ ਕਿ ਫਲਾਣੀ ਆ ਜਿਹੜੀ ਅੱਜ ਕੱਲ ਫੋਟੋ ਨਾਲ ਦਿੰਦੀਆਂ ਬੰਦੇ ਵੀ ਨਾਲ ਫੋਟੋ ਦਿੰਦੇ ਆ ਮਤਲਬ ਪੈਸਾ ਕਮਾਉਣਾ ਤੇ ਪੈਸਾ ਹੀ ਕਮਾਉਣਾ ਬਸ ਤੇ ਫੋਲੋਅਰ ਵਧਾਉਣੇ ਸਾਡੇ ਲਈ ਇੱਜ਼ਤ ਤੋਂ ਵੱਧ ਜ਼ਰੂਰੀ ਕਿਵੇਂ ਹੋ ਗਿਆ ਮੈਨੂੰ ਕਦੇ ਕਦੇ ਇਹ ਹੁੰਦਾ ਵੀ ਜਿਹੜੀਆਂ ਤਾਂ ਦੇਵਪਾਰ ਨਾਲ ਧੰਦਾ ਕਰਦੀਆਂ ਔਰਤਾਂ ਉਹਨਾਂ ਦਾ ਸਾਨੂੰ ਪਤਾ ਵੀ ਪਈ ਹੈ ਫਲਾਣੇ ਟਿਕਾਣੇ ਦੇ ਉੱਤੇ ਆਹ ਕੁਝ ਕਰਦੀਆਂ ਪਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਦੇਵਪਾਰ ਡਿਜੀਟਲ ਦੇਵਪਾਰ ਹੁੰਦਾ ਉਹਦੇ ਬਾਰੇ ਆਪਾਂ ਕੀ ਕਹੀਏ ਮਤਲਬ ਇਹ ਹੈ ਕਿ ਇੰਨਾਂ ਕੁੜੀਆਂ ਕਿੜੀਆਂ ਜਿਹੜੀਆਂ ਕਿ ਸੈਂਕੜੇ ਹੁਣ ਹਜ਼ਾਰਾਂ ਹੁਣ ਲੱਖਾਂ ਹੋਣ ਇਹਨਾਂ ਦੇ ਮਾਪੇ ਵੀ ਹੈਗੇ ਆ ਇਹਨਾਂ ਦਾ ਦਾਇਰਾ ਵੀ ਹੋਊਗਾ ਦੋਸਤ ਮਿੱਤਰ ਵੀ ਹੈਗੇ ਆ ਮਤਲਬ ਸਾਰੀ ਇਸ ਵੇਲੇ ਝੰਡੀ ਵਾਲੇ ਆ ਸਾਰੀ ਇਹਦਾ ਮਤਲਬ ਇਹ ਵੀ ਕਰਕੇ ਹੋਏ ਆ ਕਦੇ ਜਿਹੜੀਆਂ ਅੱਜਕੱਲ੍ਹ ਮੈਂ ਹੁਣ ਕੀ ਕਵਾਂ ਵੀ ਕੋਰ ਨਾਂ ਵੀ ਲਿਖਿਆ ਕਈਆਂ ਦੇ ਪਿੱਛੇ ਕਈ ਬੰਦਿਆਂ ਦੇ ਪਿੱਛੇ ਸਿੰਘ ਵੀ ਲਿਖਿਆ ਕਈ ਕੁਮਾਰ ਵਾਲੇ ਵੀ ਆ ਕਈ ਹੋਰ ਵਾਲੇ ਵੀ ਆ ਪਰ ਜਿਨ੍ਹਾਂ ਨੇ ਆਪਣੇ ਮੂੰਹ ਦੇ ਵਿੱਚੋਂ ਗੰਦ ਬਕਣਾ ਜਿਨ੍ਹਾਂ ਨੇ ਫੋਲੋਅਰ ਵਧਾਉਣ ਦੇ ਵਾਸਤੇ ਕਦੇ ਕੁਝ ਕਹਿਣਾ ਕਦੇ ਕੁਝ ਕਹਿਣਾ ਜਿਨ੍ਹਾਂ ਨੇ ਅਯਾਸ਼ੀ ਵਾਸਤੇ ਆਵਾਜ਼ਾਂ ਮਾਰਨੀਆਂ ਜਿਨ੍ਹਾਂ ਨੇ ਸਾਰੀ ਉਮਰ ਲੁੱਟਖੁੜਚ ਕਰਨਾ ਸਾਰੀ ਦਿਹਾੜੀ ਉਹਨਾਂ ਦੇ ਵੱਲੋਂ ਇਹ ਪੋਸਟਾਂ ਪਾਈਆਂ ਜਾਂਦੀਆਂ ਕੀ ਉਹਨਾਂ ਦੇ ਮਾਪੇ ਵੰਦੇ ਨਹੀਂ ਹੋਣੇ ਕਿ ਪਾਈ ਅਸੀਂ ਕਿਹੜੇ ਪਾਸੇ ਨੂੰ ਸਾਡੀ ਧੀ ਤੁਰੀ ਵੀ ਆ ਸਾਡਾ ਪੁੱਤ ਕਿਹੜੇ ਪਾਸੇ ਨੂੰ ਤੁਰਿਆ ਹੋਇਆ ਪਤਾ ਸਾਰਾ ਕੁਝ ਹੁੰਦਾ ਜੇ ਅੱਜ ਮੈਂ ਕੋਈ ਗਲਤ ਵੀਡੀਓ ਬਣਾਵਾ ਤੇ ਘੁੰਮਦੀ ਫਿਰਦੀ ਮੇਰੇ ਕੋਲ ਸਾਰੀਆਂ ਰਿਸ਼ਤੇਦਾਰੀਆਂ ਤੱਕ ਅੱਜ ਨਹੀਂ ਤਾਂ ਹਫ਼ਤੇ ਤੱਕ ਪਹੁੰਚ ਜੂਗੀ ਕੀ ਇਹਨਾਂ ਦੀਆਂ ਵੀਡੀਓ ਜਿਹੜੀਆਂ ਉਹ ਵਕਤ-ਵਕਤ ਥਾਂ ਤੇ ਘੁੰਮਦੀਆਂ ਨਹੀਂ ਹੋਣੀਆਂ ਸੋ ਇਹ ਵੀ ਪੰਜਾਬਣਾਂ ਨੇ ਜਿਹੜੀਆਂ ਖੁਦ ਨੂੰ ਪੰਜਾਬਣਾਂ ਕਹਿੰਦੀਆਂ ਜਿਹੜੇ ਖੁਦ ਨੂੰ ਪੰਜਾਬੀ ਕਹਿੰਦੇ ਉਹ ਬੰਦੇ ਵੀ ਗਲਤ ਜਿਹੜੇ ਗਲਤ ਕੰਮ ਕਰਦੇ ਆ ਪਰ ਜਿਹੜੀਆਂ ਇਹ ਪੰਜਾਬਣਾਂ ਨੇ ਜਿਹੜੀਆਂ ਕਹਿੰਦੀਆਂ ਕਿ ਮੇਰੇ ਇੰਨੇ ਮਿਲੀਅ ਅੱਜ ਵੀ ਡੇਟ ਦੇ ਵਿੱਚ ਅੱਜ ਵੀ ਤਰੀਕੇ ਦੇ ਵਿੱਚ ਮਤਲਬ ਇਹ ਹੋ ਗਿਆ ਕਿ ਕੱਲੇ ਫਾਲੋਅਰ ਜ਼ਰੂਰੀ ਆ ਇੱਜ਼ਤ ਲਈ ਕੋਈ ਲੋੜ ਨਹੀਂ ਇੱਜ਼ਤ ਇਹਨਾਂ ਦੀ ਨਜ਼ਰ ਦੇ ਵਿੱਚ ਵੱਧਦੀ ਘਟਦੀ ਰਹਿੰਦੀ ਆ ਇਹਨਾਂ ਨੂੰ ਇਹਨਾਂ ਵਰਗੇ ਮਿਲ ਹੀ ਜਾਂਦੇ ਆ ਤੇ ਉਹ ਪ੍ਰਭਾਵ ਕੀ ਸਿਰਜਦੇ ਆ ਅੱਜ ਕੱਲ ਮੰਡੀ ਦਾ ਹਿੱਸਾ ਬਣਿਆ ਕਿ ਭਾਈ ਤੁਹਾਨੂੰ ਕਿਹੜੀ ਰਸ਼ੀਦਪੁਰੀ ਚਾਹੀਦੀ ਆ ਤੁਹਾਨੂੰ ਪੰਜਾਬਣੀ ਚਾਹੀਦੀ ਆ ਤੁਹਾਨੂੰ ਭਾਰਤ ਦੇ ਕਿਸੇ ਹੋਰ ਹਿੱਸੇ ਦੀ ਚਾਹੀਦੀ ਆ ਤੇ ਜੇਕਰ ਪੰਜਾਬਣਾਂ ਤਨ ਦੀ ਨਮਾਇਸ਼ ਦੇ ਵਿੱਚ ਦੇ ਵਪਾਰ ਦੇ ਵਿੱਚ ਇਸ ਤਰੀਕੇ ਨਾਲ ਬਲਤਾਨ ਹੋਣੀ ਆ ਤੇ ਸਾਡੇ ਪੰਜਾਬੀਆਂ ਦਾ ਪ੍ਰਭਾਵ ਕੀ ਸਿਰਜਿਆ ਜਾਂਦਾ ਇੱਕ ਪਾਸੇ ਉਹ ਪੰਜਾਬਣਾਂ ਜਿਹੜੀਆਂ ਕਿ ਸਿਰ ਤੋਂ ਚੁੰਨੀ ਨਹੀਂ ਸੀ ਲੈਣ ਦਿੰਦੀਆਂ ਜਾਂ ਕੁਝ ਕੁ ਹਾਲੇ ਵੀ ਹੈਗੀਆਂ ਉਹ ਪੰਜਾਬਣਾਂ ਜਿਹੜੀਆਂ ਕਿ ਮਾਂ ਬਾਪ ਦੀ ਇੱਜ਼ਤ ਦਾ ਪਤ ਦਾ ਖਿਆਲ ਵੀ ਰੱਖਦੀਆਂ ਉਹ ਪੰਜਾਬਣਾਂ ਜਿਹੜੀਆਂ ਕਿ ਆਪਣੇ ਖਾਨਦਾਨ ਦਾ ਖਿਆਲ ਰੱਖਦੀਆਂ ਤੇ ਇਹਨਾਂ ਦੇ ਤਾਂ ਖਾਨਦਾਨ ਦਾ ਵੀ ਹਾਲੇ ਹੋ ਜਾਣਾ ਪਤਾ ਨਹੀਂ ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ ਤੇ ਪਤਾ ਨਹੀਂ ਪੰਜਾਬ ਦਾ ਬਣੂਗਾ ਕੀ ਮੈਨੂੰ ਅਕਸਰ ਕਈ ਵਾਰੀ ਇਹ ਗੱਲ ਕਹਿਣ ਦਾ ਮੌਕਾ ਮਿਲਦਾ ਵੱਖ-ਵੱਖ ਸਟੇਜਾਂ ਦੇ ਉੱਤੇ ਕਿ ਪੰਜਾਬ ਬਰਬਾਦ ਹੋ ਜਾਊਗਾ ਨਹੀਂ ਪੰਜਾਬ ਜ਼ਹਿਨੀ ਤੌਰ ਦੇ ਉਤੇ ਬਰਬਾਦ ਹੋ ਚੁੱਕਿਆ ਇਹ ਸ਼ਬਦ ਵਰਤਣਾ ਸ਼ੁਰੂ ਕਰ ਗਏ ਤੁਸੀਂ ਆਪਣੇ ਆਂਡ ਗਵਾਂਡ ਦੇ ਵਿੱਚ ਝਾਤ ਮਾਰ ਕੇ ਦੇਖੋ ਇੱਥੇ ਮੁੰਡਾ ਗਵਾਂਡ ਦੀ ਕੁੜੀ ਨਾਲ ਕੀ ਚੱਲ ਰਿਹਾ ਇੱਥੇ ਗਵਾਂਡ ਦੇ ਵਿੱਚ ਗਵਾਂਢੀ ਕੀ ਕਰ ਰਿਹਾ ਇੱਥੇ ਘਰਾਂ ਦੇ ਵਿੱਚ ਕੀ ਹੋ ਰਿਹਾ ਜਿਹੜੀ ਗੱਲ ਨੂੰ ਅਸੀਂ ਅੱਖ ਦੀ ਸ਼ਰਮ ਮੰਨਦੇ ਸੀ ਅੱਜ ਕੱਲ ਉਸ ਗੱਲ ਦਾ ਕਿੱਥੇ ਵਰਤਾਰਾ ਹੈਗਾ ਅੱਜ ਕੱਲ ਕੌਣ ਇਸ ਗੱਲ ਨੂੰ ਮੰਨਦਾ ਤੋਂ ਇਸ ਵੇਲੇ ਜੋ ਕੁਝ ਚੱਲ ਰਿਹਾ ਸੱਚਮੁੱਚ ਦੁੱਖ ਦਾ ਪ੍ਰਗਟਾਵਾ ਹੁੰਦਾ ਕਈ ਵਾਰੀ ਦੁੱਖ ਦਾ ਪ੍ਰਗਟਾਵਾ ਕਰਨ ਨੂੰ ਚਿਤ ਕਰਦਾ ਵੀ ਸੋਸ਼ਲ ਮੀਡੀਆ ਨੂੰ ਅਸੀਂ ਇੱਕ ਕ੍ਰਾਂਤੀ ਦੇ ਤੌਰ ਤੇ ਮੰਨਦੇ ਆਂ ਪਰ ਆ ਜਿਹੜੀਆਂ ਫ੍ਰੈਂਡਸ਼ਿਪਾਂ ਕਰ ਲੋ ਆਜੋ ਜੀ ਇਸ ਥਾਂ ਤੇ ਮਸਤੀ ਮਾਰ ਲੋ ਇੰਨੇ ਪੈਸਿਆਂ ਦੇ ਵਿੱਚ ਆ ਕੁਝ ਹੋਊਗਾ ਮੇਰੇ ਇੰਨੇ ਫੋਲੋਅਰ ਆ ਤੇ ਮੇਰੇ ਫੋਲੋਅਰ ਆ ਜਿਹੜੇ ਉਹਨੇ ਇਸ ਤਰੀਕੇ ਦੇ ਨਾਲ ਹੁੰਦੇ ਆ ਤੇ ਜਿਹੜਾ ਸਾਨੂੰ ਰੋਕੂਗਾ ਜਿਹੜਾ ਸਾਨੂੰ ਟੋਕੂਗਾ ਉਹਦੀ ਧੀ ਭੈਣ ਕਰ ਦੇਣੀ ਆਪਾਂ ਸੋ ਪੰਜਾਬ ਜਿਹੜੇ ਰਾਹ ਦੇ ਉੱਤੇ ਤੁਰ ਪੈ ਸਕੀ ਮੁੱਠੀ ਇੱਥੇ ਤਾਂ ਇੰ样 ਲੱਗਦਾ ਵੀ ਨਾ ਕੋਈ ਗੁਰੂ ਪੀਰ ਦੀ ਬਣਨ ਵਾਲਾ ਨਾ ਕੋਈ ਦੇਵੀ ਦੇਵਤੇ ਦੀ ਮੰਨਣ ਵਾਲਾ ਨਾ ਕੋਈ ਹੋਰ ਕਿਸੇ ਧਾਰਮਿਕ ਅਗਮਨ ਦੀ ਮੰਨਣ ਵਾਲਾ ਸਾਰੇ ਆਪੋ ਆਪਣੇ ਦੇ ਵਿੱਚ ਪਏ ਆ ਵੀ ਭਾਈ ਮੇਰਾ ਦਾਇਰਾ ਵੱਡਾ ਹੋ ਜਾਏ ਮੇਰਾ ਦਾਇਰਾ ਵੱਡਾ ਹੋ ਜਾਏ ਮੇਰੀ ਬੇਨਤੀ ਆ ਲੀੜੇ ਲਾਉਣ ਵਾਲੀਆਂ ਸੋਸ਼ਲ ਮੀਡੀਆ ਦੇ ਉੱਤੇ ਲੀੜੇ ਲਾਉਣ ਵਾਲੀਆਂ ਪੰਜਾਬਣਾਂ ਨੂੰ ਮੇਰੀ ਇੱਕ ਬੇਨਤੀ ਆ ਤੇ ਗੰਦ ਮੂੰਹ ਦੇ ਵਿੱਚੋਂ ਕੱਢਣ ਵਾਲੀਆਂ ਪੰਜਾਬਣਾਂ ਨੂੰ ਬੇਨਤੀ ਆ ਤੇ ਇਸ਼ਾਰੇ ਗੰਦੇ ਗੰਦੇ ਕਰਕੇ ਤੇ ਆਪਣੇ ਗੁਫਤ ਅੰਗ ਦਿਖਾਉਣ ਵਾਲੀਆਂ ਪੰਜਾਬਣਾਂ ਨੂੰ ਬੇਨਤੀ ਆ ਵੀ ਤੁਸੀਂ ਮਾੜਾ ਮੋਟਾ ਤੁਹਾਡੇ ਦਾ ਕਿਰਦਾਰ ਕੋਈ ਹੈ ਨਹੀਂ ਪਰ ਪੰਜਾਬ ਦਾ ਕਿਰਦਾਰ ਤਾਂ ਹੈ ਪੰਜਾਬ ਦਾ ਕੋਈ ਸੱਭਿਆਚਾਰਤਾ ਹੈ ਜਦੋਂ ਪੰਜਾਬੀ ਸ਼ਬਦ ਆਗਾ ਤੁਸੀਂ ਮਗਰ ਪੌਰ ਵੀ ਲਾ ਲਿਆ ਬੰਦਿਆ ਨੇ ਜਦੋਂ ਮਗਰ ਸਿੰਗ ਲਾ ਲਿਆ ਤੇ ਫਿਰ ਮੇਰਾ ਖਿਆਲ ਆ ਵੀ ਸਾਰੀ ਦੁਨੀਆ ਇੱਕ ਪਾਸੇ ਤੁਸੀਂ ਇੱਕ ਪਾਸੇ ਹੋਨੇ ਕਰਤਾਰ ਦੇ ਪੱਖ ਤੋਂ ਪਰ ਜੋ ਕੁਝ ਇਸ ਵੇਲੇ ਚੱਲ ਰਿਹਾ ਸੱਚੀ ਮੁੱੱਚੀ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਤੁਹਾਡੇ ਨਾਲ ਫੋਲੋਅਰ ਨਹੀਂ ਜਾਣੇ ਇਹ ਫੋਲੋਅਰ ਫੂਲ ਵਰਤੈ ਇਸੇ ਕਹਿਣ ਦੀਆਂ ਗੱਲਾਂ ਤੇ ਜਿਹੜੇ ਮੀਡੀਆਦਾਰੇ ਤੇ ਜਿਹੜੇ ਵੈਬਸਾਈਟਾਂ ਵਾਲੇ ਰੁਪਈਏ ਕਮਾਉਣ ਦੀ ਖਾਤਰ ਦੇ ਵਪਾਰ ਦਾ ਅੱਡਾ ਬਣਾ ਰਹੇ ਸਭ ਕੁਝ ਨੂੰ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਪਾਈ ਯਾਰ ਤੁਸੀਂ ਵੀ ਮਾੜੀ ਮੋਟੀ ਕੋਈ ਸ਼ਰਮ ਕਰ ਲਓ ਤੇ ਪੰਜਾਬੀਆਂ ਦੇ ਉਸ ਟੋਲੇ ਨੂੰ ਵੀ ਮੇਰੀ ਬੇਨਤੀ ਆ ਜਿਹੜਾ ਕਿ ਰਾਇ ਦੰਦਾਂ ਰਹਿਣਾ ਤਾਂ ਕਹਿੰਦਾ ਵੀ ਤੱਕੜ ਯਾਰ ਇਦਾਂ ਹੀ ਹੁੰਦੇ ਆ ਤੇ ਫਲਾਣੇ ਐਂ ਕਰਦੇ ਆ ਠੇਕ ਆਈਡੀਆਂ ਬਣਾ ਕੇ ਚਵਲਾ ਮਾਰਨ ਦੇ ਨਾਲੋਂ ਜ਼ਰੂਰੀ ਇਹ ਆ ਕਿ ਆਪਾਂ ਆਪਦੇ ਫਰਜ਼ਾਂ ਨੂੰ ਨਿਭਾਈਏ ਆਪਾਂ ਪੰਜਾਬ ਵਾਸੀ ਹਾਂ ਇੱਕ ਬ੍ਰਾਂਡ ਦੇ ਵਿੱਚ ਰਹਿਣ ਵਾਲੇ ਇਹ ਪੰਜਾਬੀ ਇੱਕ ਬ੍ਰਾਂਡ ਮਿਸਟਰ ਦੇ ਤੌਰ ਦੇ ਉੱਤੇ ਮੈਂ ਹਮੇਸ਼ਾ ਗੱਲ ਕਹਿਣਾ ਹੁੰਦਾ ਭਾਵੇਂ ਇਹ ਜਾ ਕੇ ਉਧਰ ਸ਼ੈਰਡਨ ਪਲਾਜ਼ਾ ਦੇ ਵੱਲ ਕੁੜੀਆਂ ਜਾਂ ਮੁੰਡੇ ਗਲਤ ਕਰਨ ਤੇ ਭਾਵੇਂ ਇੱਥੇ 3B2 ਦੇ ਵਿੱਚ ਕਰਨ ਤੇ ਭਾਵੇਂ ਜਲੰਧਰ ਦੇ ਬਾਸ ਅੱਡੇ ਦੇ ਵਿੱਚ ਅੱਧੀ ਰਾਤ ਨੂੰ ਕੁੜੀਆਂ ਗਲਤ ਕੁੱਝ ਕਰਨ ਤੇ ਭਾਵੇਂ ਮੁੰਡੇ ਗਲਤ ਕੁੱਝ ਕਰਨ ਤੁਸੀਂ ਪੰਜਾਬ ਦਾ ਬ੍ਰਾਂਡ ਵਿਗਾੜ ਰਹੇ ਹੋ ਤੁਸੀਂ ਪੰਜਾਬ ਦੀ ਝੋਲੀ ਦੇ ਵਿੱਚ ਲਾਣਤਾ ਪਵਾ ਰਹੇ ਹੋ ਦੁਨੀਆ ਭਰ ਦੇ ਵਿੱਚ ਇਹ ਪ੍ਰਭਾਵ ਜਾਂਦਾ ਵੀ ਆਪਾਂ ਇਸੇ ਕੰਮ ਵਾਲੇ ਹੁੰਨੇ ਆ ਆਪਾਂ ਕੋਈ ਰਸ਼ੀਅਨ ਨਹੀਂ ਗਏ ਆਪਾਂ ਕੋਈ ਰਸ਼ਗਾਰੀਆਂ ਕੁੜੀਆਂ ਵਾਲੇ ਨਹੀਂ ਗਏ ਆਪਾਂ ਕੋਈ థਾਈਲੈਂਡ ਵਾਲੇ ਨਹੀਂ ਗਏ థਾਈਲੈਂਡ ਨਹੀਂਗਾ ਪੰਜਾਬ ਆ ਪਰ ਪੰਜਾਬ ਦੇ ਵਿੱਚ ਥਾਂ ਥਾਂ ਤੇ ਦੇ ਵਪਾਰ ਦੇ ਅੱਡੇ ਜੋਖੰਦਾ ਇਸ ਗੱਲ ਦੇ ਉੱਤੇ ਵੀ ਅਚਲੀ ਕੀ ਜਾਂਦਾ ਜਿਹੋ ਜੇ ਮਰਨ ਵਾਲੇ ਉਹੋ ਜੇ ਫੂਕਣ ਵਾਲੇ ਜਿਹੋ ਜਿਹੇ ਸੁਣਨ ਵਾਲੇ ਉਹੋ ਜਿਹੇ ਬੋਲਣ ਵਾਲੇ ਜਿਹੋ ਜਿਹੇ ਕਮੈਂਟ ਕਰਤਾ ਉਹੋ ਜਿਹੇ ਬੋਲਣ ਵਾਲੇ ਆ ਸੋ ਸਾਰਾ ਇਸ ਵੇਲੇ ਵਰਤਾਰਾ ਜਿਹਾ ਵਿਗੜਿਆ ਪਿਆ ਸੋ ਬੇਨਤੀ ਹੈ ਭਾਈ ਜੇਕਰ ਤੁਹਾਡੇ ਕੋਲੇ ਕਿਸੇ ਦੀ ਵੀ ਕੋ ਗੰਦੀ ਮੰਦੀ ਵੀਡੀਓ ਆਉਂਦੀ ਆ ਉਹਨੂੰ ਲਾਈਕ ਨਾ ਕਰੋ ਉਹਨੂੰ ਸ਼ੇਅਰ ਨਾ ਕਰੋ ਤੁਹਾਨੂੰ ਪਿੱਟਣੇ ਪੈ ਜਾਣੀ ਆ ਇਹ ਗੱਲ ਦੀ ਪੱਕੀ ਗਾਰੰਟੀ ਆ ਕੋਈ ਪਤਾ ਨਹੀਂ ਉਹਦੇ ਪਿੱਛੇ ਕਿਹੜੀ ਸਾਜ਼ਿਸ਼ ਹੋਵੇ ਅੱਜ ਕੱਲ ਤਾਂ ਖੁਦ ਨੰਗੇ ਹੋ ਕੇ ਵੀਡੀਓ ਕਾਲ ਦੇ ਉੱਤੇ ਦੂਜੇ ਨੂੰ ਉਕਸਾ ਕੇ ਉਹਦੇ ਕੱਪੜੇ ਲਵਾ ਕੇ ਤੇ ਉਹਦੀ ਕਾਲ ਰਿਪੋਰਟ ਕਰਨ ਦਾ ਰਵਾਜ ਆ ਫਿਰ ਜੋ ਕਹਿੰਦੇ ਹੁੰਨੇ ਕਿ ਪਾਈ ਪੁਲਿਸ ਸਾਡੀ ਬਦਨ ਨਹੀਂ ਕਰਨੀ ਤੇ ਤੁਸੀਂ ਲੱchna ਹੀ ਹੋ ਜਾ ਕਰਦੇ ਕਿਉਂ ਆ ਤੁਸੀਂ ਆਪ ਹੀ ਹੋ ਜੀਆਂ ਹਰਕਤਾਂ ਕਿਉਂ ਕਰਦੇ ਆ ਆਪ ਦੇ ਤੇ ਕਾਬੂ ਰੱਖਣਾ ਸ਼ੁਰੂ ਕਰਗੇ ਘਟ ਖਾ ਕੇ ਇੱਜ਼ਤਦਾਰ ਤਰੀਕੇ ਨਾਲ ਜਿਉਣਾ ਸ਼ੁਰੂ ਕਰਗੇ ਤੇ ਜਿਹੜੇ ਫੋਲੋਅਰ ਵਧਾਉਣ ਵਾਲੀਆਂ ਇਹ ਅਖੌਤੀ ਪੰਜਾਬਣਾਂ ਲਹਣਤੀ ਜਿਹੜੀਆਂ ਬੀਬੀਆਂ ਜਾਂ ਬੰਦੇ ਆ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਤੁਸੀਂ ਵੀ ਮਾੜਾ ਮੋਟਾ ਪੱਜਣਾ ਪੁੱਛੋ ਇਹਨਾਂ ਫੋਲੋਅਰਾਂ ਨੇ ਨਾਲ ਨਹੀਂ ਜਾਣਾ ਜੇ ਤੁਹਾਡੇ ਮਾਂ ਬਾਪ ਦੀ ਵੀ ਗੈਰਕ ਜਉਂਦੀ ਆ ਚਾਹੀਦਾ ਹੈ ਕਿ ਦੋ ਦੋ ਚਪੇੜਾ ਤੁਹਾਡੇ ਵਜਣ ਤੇ ਉਹ ਇਹ ਗੱਲ ਕਹਿਣ ਕਿ ਤੁਸੀਂ ਸਾਡੇ ਟੱਬਰ ਦੇ ਸਿਰ ਦੇ ਵਿੱਚ ਸਵਾਪ ਪੁਆਈ ਆ ਪਰ ਪਤਾ ਨਹੀਂ ਉਹ ਵੀ ਵਿੱਚੇ ਨੱਚੀ ਟੱਪੀ ਜਾਂਦੇ ਆ ਅੱਜਕੱਲ ਫੋਲੋਅਰ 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 ਗਿਆ ਕਿ ਜਦ ਤੱਕ ਉੱਜਤਾ ਹੈ ਨਹੀਂ ਮੈਂ ਜਿਹੜੇ ਵੀ ਲੋਕ ਚੰਗੇ ਕੰਟੈਂਟ ਪੇਸ਼ ਕਰਦੇ ਆ ਜਿਹੜੇ ਵੀ ਲੋਕ ਚੰਗੇ ਤਰੀਕੇ ਨਾਲ ਆਪਣੇ ਵਿਚਾਰ ਪੇਸ਼ ਕਰਦੇ ਆ ਜਿਹੜੇ ਲੋਕ ਅਣਖੀ ਅਤੇ ਸ਼ਬਦ ਦੀ ਮਰਿਆਦਾ ਨੂੰ ਸਮਝਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ ਕਦਰ ਕਰਦਾ ਹਮੇਸ਼ਾ ਹੀ ਕਿ ਉਹਨਾਂ ਤੋਂ ਬਹਿ ਨਹੀਂ ਕੁਝ ਨਾ ਪੁੱਜ ਸਿੱਖਾਂ ਪਰ ਜਿਹੜੇ ਲਾਣਤੀ ਦੇ ਲੋਕ ਕਦੇ ਕਦਾਈਂ ਐ ਕਰਦੇ ਆ ਕਰਦੇ ਆ ਮੂਰੇ ਆ ਜਾਂਦੇ ਆ ਤੇ ਗੰਦਮੰਦ ਦੀ ਪੇਸ਼ਕਾਰੀ ਕਰਦੇ ਆ ਸੱਚੀ ਮੱਚ ਦੁੱਖ ਬਹੁਤ ਹੁੰਦਾ ਉਹਦੇ